ਹਾਂਜੀ, ਹੁਣ ਜੋ ਲੋਰਸ ਬਸਨੋਈ ਨੂੰ ਇੱਕ ਧਮਕੀ ਆ ਗਈ ਆ, ਸ਼ਹਿਜ਼ਾਦ ਭੱਟੀ ਜੋ ਪਾਕਿਸਤਾਨ ਦਾ ਇੱਕ ਡੌਨ ਕਹਾਉਂਦਾ ਗਾ ਤੇ ਜਿਹਦੇ ਵਿੱਚ ਕੀ ਬਈ ਸਾਡੇ ਪੰਜਾਬ ਦੇ ਵਿੱਚ ਜਿਹੜਾ ਪਹਿਲਗਾਮ ਦੇ ਵਿੱਚ ਇੱਕ ਜੋ ਅਟੈਕ ਹੋਇਆ ਗਾ, ਜਿੱਥੇ ਕਿ ਸਾਡੇ 26 ਤੋਂ ਜ਼ਿਆਦਾ ਜਿਹੜੇ ਪੰਜਾਬੀ ਮਾਰੇ ਜਾਂਦੇ ਆ ਬੇਕਸੂਰ, ਜਿਹੜੇ ਕਿ ਟੂਰ ਤੇ ਘੁੰਮਣ ਜਾਂਦੇ ਆ, ਪਰ ਉੱਥੇ ਟੂਰ ਤੇ ਜਦੋਂ ਘੁੰਮਣ ਜਾਂਦੇ ਆ, ਉੱਥੇ ਕੋਈ ਸਿਕਿਉਰਿਟੀ ਨਹੀਂ ਹੁੰਦੀ। ਉੱਥੇ ਅੱਤਵਾਦੀ ਜੋ ਆਪਣਾ ਅਚਾਨਕ ਇੱਕ ਅਟੈਕ ਕਰਦੇ ਆ, ਜਿਹੜੇ ਨਿਹੱਥੇ ਲੋਕ ਆ ਉਹਨਾਂ ਬੇਕਸੂਰਾਂ ਨੂੰ ਮਾਰਿਆ ਜਾਂਦਾ। ਤੇ ਉਦੋਂ ਬਾਅਦ ਦਾ ਜਿਹੜਾ ਹੁਣ ਬਦਲਾ ਲੈਣ ਦੀ ਤਿਆਰੀ ਸੀ ਲੋਰਸ ਬਸਨੋਈ, ਉਹਨੇ ਇੱਕ ਧਮਕੀ ਦਿੱਤੀ ਸੀ ਪਾਕਿਸਤਾਨ ਨੂੰ। ਪਾਕਿਸਤਾਨ ਨੂੰ ਕਿਹਾ ਗਿਆ ਸੀ ਵੀ ਅਸੀਂ ਜਿਹੜਾ ਤੁਹਾਡੇ ਲੱਖਾਂ ਦੇ ਬਰਾਬਰ ਇੱਕ ਅੱਤਵਾਦੀ ਹੈ, ਜਿਹਨੂੰ ਕਿ ਇਹ ਆਪਾਂ ਕਹਿੰਦੇ ਆ ਵੀ ਜਿਹੜਾ ਸਾਰੇ ਹੀ ਅੱਤਵਾਦੀਆਂ ਨੂੰ ਤਿਆਰ ਕਰਦਾ, ਵੀ ਅਸੀਂ ਉਹਨੂੰ ਟਾਰਗੇਟ ਕਰਾਂਗੇ ਤੇ ਅਸੀਂ ਘੁਸ ਕੇ ਮਾਰਾਂਗੇ ਪਾਕਿਸਤਾਨ ਦੇ ਵਿੱਚ ਉਹਨੂੰ। ਤਾਂ ਪਰ ਉਧਰ ਦਾ ਜਿਹੜਾ ਹੁਣ ਇੱਕ ਡੌਨ ਹੈਗਾ, ਜਿਹਦਾ ਨਾਂ ਕਿ ਸ਼ਹਿਜ਼ਾਦ ਭੱਟੀ, ਪਾਕਿਸਤਾਨ ਦਾ ਡੌਨ, ਉਹਨੇ ਸਿੱਧੀ ਚੇਤਾਵਨੀ ਦਿੱਤੀ ਵੀ ਜੋ ਚਾਹੇ ਕੋਈ ਲੋਰਸ ਬਸਨੋਈ ਆ, ਚਾਹੇ ਜੋ ਵੀ ਆ ਕੋਈ ਵੀ, ਮੇਰੀ ਲੋਰਸ ਬਸਨੋਈ ਨੂੰ ਸਿੱਧੀ ਚੇਤਾਵਨੀ ਆ, ਤੂੰ ਪਾਕਿਸਤਾਨ ਬੰਨੀ ਝਾਕ ਕੇ ਦਿਖਾ। ਹੁਣ ਦੋਨੇ ਬਈ ਉਹ ਵੀ ਗੈਂਗਸਟਰ ਆ ਤੇ ਇਹ ਵੀ ਕਹਿਣ ਦਾ ਮਤਲਬ ਪੂਰੇ ਗੈਂਗਸਟਰ ਆ, ਦੋਨੇ ਧਿਰਾਂ ਆਪਸ ਵਿੱਚ ਭਿੜ ਗਈਆਂ। ਤੇ ਕਹਿਣ ਦਾ ਮਤਲਬ ਦੇਖਣਾ ਹੁਣ ਇਹ ਬਣਦਾ, ਇਹ ਭਾਰਤ ਦੇ ਰਹਿਣ ਵਾਲਾ ਤੇ ਉਹ ਪਾਕਿਸਤਾਨ ਦੇ ਰਹਿਣ ਵਾਲਾ, ਕਿਉਂਕਿ ਇਹਨੇ ਪੰਜਾਬ ਦੇ ਵਿੱਚ ਜੋ ਕੁਝ ਮਰਜ਼ੀ ਕੀਤਾ, ਜਿਹੜੇ ਕਿ ਸਾਡੇ ਜਿਵੇਂ ਹੁਣ ਆਪਾਂ ਕਹਿ ਦਈਏ ਲੋਰਸ ਬਸਨੋਈ ਹੈ ਜਿਹੜਾ ਪੰਜਾਬ ਦੇ ਵਿੱਚ ਜੋ ਵੀ ਕੁਝ ਕੀਤਾ, ਪਰ ਦੇਸ਼ ਵਾਸਤੇ ਹਰ ਕਿਸੇ ਨੂੰ ਹਮਦਰਦੀ ਹੁੰਦੀ ਹੈ, ਚਾਹੇ ਕੋਈ ਬੁਰਾ ਕਰਦਾ, ਚਾਹੇ ਜੋ ਵੀ ਕੁਝ ਕੀਤਾ ਇਹਨਾਂ ਨੇ। ਪਰ ਇਹਨੇ ਆਪਣੇ ਬੰਨਿਓ ਇੱਕ ਗੱਲ ਦਾ ਖੁਲਾਸਾ ਕੀਤਾ ਜੀ, ਇੱਕ ਪਾ ਕੇ ਜੋ ਮੀਡੀਆ ਦੇ ਵਿੱਚ ਇੱਕ ਵੀਡੀਓ ਪਾਈ ਸੀ ਤੇ ਉਹਦੇ ਵਿੱਚ ਕਿਹਾ ਗਿਆ ਸੀ ਅਸੀਂ ਜਿਹੜਾ ਇੱਥੋਂ ਦਾ ਪਾਕਿਸਤਾਨ ਦਾ ਇੱਕ ਅੱਤਵਾਦੀ ਹੈ, ਜਿਹੜਾ ਕਿ ਸਾਰਿਆਂ ਦਾ ਮੇਨ ਆ, ਅਸੀਂ ਉਹਨੂੰ ਟਾਰਗੇਟ ਕਰਾਂਗੇ ਜੋ ਲੱਖਾਂ ਦੇ ਬਰਾਬਰ ਇੱਕ ਆ। ਪਰ ਸ਼ਹਿਜ਼ਾਦ ਭੱਟੀ ਨੇ ਇਹਨੂੰ ਮੋੜਵਾਂ ਜਵਾਬ ਦਿੱਤਾ ਗਾ ਵੀ ਤੂੰ ਜੋ ਚਾਹੇ ਕਰ ਲਾ, ਜਿਹੜਾ ਕਿ ਤੂੰ ਸਿੱਧੂ ਮੂਸੇਵਾਲੇ ਨੂੰ ਮਰਵਾਇਆ ਸੀ, ਸਾਰੇ ਮੇਰੇ ਕੋਲ ਸਬੂਤ ਆ, ਕਿਹਦੇ ਕਹਿਣ ਤੇ ਹੋਇਆ, ਕਿਹਨੇ ਪੈਸੇ ਦਿੱਤੇ ਸੀ, ਤਾਂ ਵੀ ਤੁਹਾਡੇ ਸਾਰੇ ਸਬੂਤ ਪਏ ਆ। ਤਾਂ ਪਹਿਲਾਂ ਵੀਡੀਓ ਸੁਣੋ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ, ਸੁਣੋ ਵੀਡੀਓ।
ਪਾਕਿਸਤਾਨ ਦੇ ਸਿਆਸਤਦਾਨਾਂ ਦੇ ਵੱਲੋਂ ਭਾਰਤ ਨੂੰ ਲੈ ਕੇ ਕਈ ਤਰੀਕੇ ਦੀਆਂ ਗਿੱਦੜ ਭਭਕੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਹੁਣ ਇਸ ਸਭ ਦੇ ਦਰਮਿਆਨ ਪਾਕਿਸਤਾਨ ਦੇ DON ਦੇ ਵੱਲੋਂ ਵੀ ਭਾਰਤ ਦੇ ਵਿੱਚ ਇੱਕ ਧਮਕੀ ਦਿੱਤੀ ਗਈ ਹੈ ਤੇ ਧਮਕੀ ਗੈਂਗਸਟਰ ਲਾਰੈਂਸ ਬਿਸ਼ਨੋਈ ਨੂੰ ਦਿੱਤੀ ਗਈ ਹੈ। ਦਰਅਸਲ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਇੱਕ ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਦਾਅਵਾ ਕੀਤਾ ਜਾਂਦਾ ਹੈ ਕਿ ਇਹ ਪੋਸਟ ਲਾਰੈਂਸ ਬਿਸ਼ਨੋਈ ਦੀ ਗੈਂਗ ਦੇ ਵੱਲੋਂ ਪਾਇਆ ਗਿਆ, ਜਿਸ ਦੇ ਵਿੱਚ ਗੈਂਗ ਦੇ ਗੁਰਗੇ ਜਿਹੜੇ ਨੇ ਉਹ ਲਿਖਦੇ ਨੇ ਕਿ ਜੋ ਪਾਕਿਸਤਾਨ ਨੇ ਭਾਰਤ 'ਚ ਕੀਤਾ ਹੈ ਤਾਂ ਅਸੀਂ ਇੱਕ ਦਾ ਬਦਲਾ ਅਜਿਹੇ ਬੰਦੇ ਤੋਂ ਲਵਾਂਗੇ ਜਿਹੜਾ 1 ਲੱਖ ਦੇ ਬਰਾਬਰ ਹੋਏਗਾ। ਤੇ ਉਸ ਤੋਂ ਬਾਅਦ ਜਿਹੜਾ ਲਸ਼ਕਰ ਤੈਯਬਾ ਹੈ, ਉਸ ਦੇ ਸਰਗਨਾ ਦੀ ਫੋਟੋ ਦੇ ਉੱਤੇ ਲਾਲ ਰੰਗ ਦੇ ਨਾਲ ਕ੍ਰਾਸ ਮਾਰਿਆ ਗਿਆ ਹੁੰਦਾ ਹੈ। ਤਾਂ ਉਸ ਤੋਂ ਬਾਅਦ ਕਾਫੀ ਚਰਚਾਵਾਂ ਚੱਲਦੀਆਂ ਨੇ ਕਿ ਲਾਰੈਂਸ ਬਿਸ਼ਨੋਈ ਗੈਂਗ ਦੀ ਵੀ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਐਂਟਰੀ ਹੋ ਚੁੱਕੀ ਹੈ। ਲਾਰੈਂਸ ਬਿਸ਼ਨੋਈ ਗੈਂਗ ਵੀ ਹੁਣ ਸਰਗਰਮ ਹੋ ਗਿਆ ਹੈ ਤੇ ਸਭ ਤੋਂ ਬਾਅਦ ਹੁਣ ਪਾਕਿਸਤਾਨੀ DON ਸ਼ਹਿਜ਼ਾਦ ਭੱਟੀ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਸ਼ਹਿਜ਼ਾਦ ਭੱਟੀ ਲਾਰੈਂਸ ਬਿਸ਼ਨੋਈ ਨੂੰ ਧਮਕੀ ਦਿੰਦਾ ਦਿਖਾਈ ਦੇ ਰਿਹਾ ਹੈ। ਸ਼ਹਿਜ਼ਾਦ ਭੱਟੀ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਲਾਰੈਂਸ ਬਿਸ਼ਨੋਈ ਦੇ ਵੱਲੋਂ ਮੁੜ ਤੋਂ ਕੋਈ ਅਜਿਹੀ ਗਿੱਦੜ ਭਪਕੀ ਦਿੱਤੀ ਗਈ ਤਾਂ ਉਸ ਦੇ ਵੱਲੋਂ ਸਿੱਧੂ ਮੂਸੇਵਾਲਾ ਤੇ ਬਾਬਾ ਸਿੱਦੀਕੀ ਦੇ ਕਤਲ ਮਾਮਲੇ ਦੀਆਂ ਕਈ ਅੰਦਰਲੇ ਭੇਤ ਜਿਹੜਾ ਨੇ ਉਹ ਖੋਲ ਦਿੱਤੇ ਜਾਣਗੇ। ਆਪਣੀ ਗੱਲ ਦੇ ਵਿੱਚ ਸ਼ਹਿਜ਼ਾਦ ਭੱਟੀ ਇਹ ਵੀ ਜ਼ਿਕਰ ਕਰਦਾ ਨਜ਼ਰ ਆਇਆ ਕਿ ਕਿਹੜੇ ਸਿੰਗਰ ਦੇ ਕਹਿਣ ਦੇ ਉੱਤੇ ਸਿੱਧੂ ਮੂਸੇਵਾਲਾ ਦਾ ਕਤਲ ਕੀਤਾ ਗਿਆ ਹੈ, ਇਹ ਵੀ ਰਾਜ ਉਹਦੇ ਕੋਲ ਨੇ, ਤੇ ਬਾਬਾ ਸਿੱਦੀਕੀ ਦੀ ਸੁਪਾਰੀ ਕਿਸ ਦੇ ਵੱਲੋਂ ਦਿੱਤੀ ਗਈ ਸੀ, ਤਾਂ ਕਈ ਰਾਜ ਜਿਹੜਾ ਉਸਦੇ ਕੋਲ ਨੇ, ਤੇ ਇਸ ਕਰਕੇ ਉਸ ਦੇ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਹੈ ਕਿ ਅੱਜ ਤੋਂ ਦੋਸਤੀ ਖਤਮ। ਤਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਲਾਰੈਂਸ ਬਿਸ਼ਨੋਈ ਤੇ ਸ਼ਹਿਜ਼ਾਦ ਭੱਟੀ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਲਾਰੈਂਸ ਬਿਸ਼ਨੋਈ ਸ਼ਹਿਜ਼ਾਦ ਭੱਟੀ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਕਰਦਾ ਨਜ਼ਰ ਆ ਰਿਹਾ ਹੈ। ਤੇ ਇਸ ਤੋਂ ਬਾਅਦ ਪੰਜਾਬ ਦੇ ਵਿੱਚ ਲਗਾਤਾਰ ਹੋ ਰਹੇ ਗ੍ਰਨੇਡ ਹਮਲਿਆਂ ਨੂੰ ਵੀ ਲੈ ਕੇ ਲਾਰੈਂਸ ਬਿਸ਼ਨੋਈ ਤੇ ਸ਼ਹਿਜ਼ਾਦ ਭੱਟੀ ਦਾ ਨਾਮ ਸਾਹਮਣੇ ਆ ਰਿਹਾ ਸੀ ਕਿ ਦੋਵੇਂ ਗੈਂਗਾਂ ਮਿਲ ਕੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ। ਤਾਂ ਹੁਣ ਇਸ ਸਭ ਦੇ ਦਰਮਿਆਨ ਲਾਰੈਂਸ ਬਿਸ਼ਨੋਈ ਨੂੰ ਧਮਕੀ ਜਿਹੜੀ ਹੈ ਉਹ ਪਾਕਿਸਤਾਨ ਦੇ DON ਸ਼ਹਿਜ਼ਾਦ ਭੱਟੀ ਦੇ ਵੱਲੋਂ ਦਿੱਤੀ ਗਈ ਹੈ। ਤਾਂ ਧਮਕੀ ਦਿੰਦੇ ਹੋਏ ਸ਼ਹਿਜ਼ਾਦ ਭੱਟੀ ਕੀ ਕੁਝ ਕਹਿ ਰਿਹਾ, ਇੱਕ ਵਾਰੀ ਸੁਣ ਲਓ।
तो ये जो मेरी वीडियो है, खास करके लॉरेंस बिश्नोई के लिए है, जिसने कि कहा है कि मैं पाकिस्तान में घुस के मेरे बंदे वहां पे कोई लाख मुसलमान मारेंगे और हाफिज़ सईद को मारेंगे। पहले नंबर पे तो लॉरेंस बिश्नोई, ये एक मेरी बात अच्छे तरीके से अपने दिमाग में बिठा लेना कि पाकिस्तान तो बड़ी दूर की बात है, तुम किसी भी कंट्री में एक चिड़ी भी नहीं मार सकते हो, मरवा सकते हो। मैं तुम्हें जानता हूँ बड़े अच्छे तरीके से और तुम मुझे भी बड़े अच्छे तरीके से जानते हो कि मेरा सिस्टम क्या है और तुम्हारा सिस्टम क्या है। मुझे मजबूर नहीं करो कि मैं वो तमाम ऑडियो मैसेज और वीडियोस मैसेज मीडिया के ऊपर दे दूं कि कल को तुम्हें तुम्हारी गवर्नमेंट को जवाब देना पड़े कि बाबा सिद्दीकी जो था वो किस पॉलिटिशियन के कहने पे मरवाया गया। तुम सबको पता है कि ज़ीशान अख्तर जो बाबा सिद्दीकी केस में फरार है, वो किसके पास है। विद प्रूफ, प्रूफों के साथ कल को ये चीज़ें, audio, videos, message, call recording media के ऊपर आ जाएंगी कि किस पॉलिटिशियन ने ज़ीशान अख्तर को पैसे दिए, कौन कॉल पे साथ मौजूद था, किसने रिहाइश दी हुई थी, सब कुछ। सिद्धू मूसेवाला किसने मरवाया, किस बंदे ने वेपनों के पैसे दिए, ट्रांसफर किए, वेपन तुम्हें भी पता है किधर से आए थे, कि किस बंदे ने इंडिया के पैसे दिए, किस बंदे ने कहाँ दिए, सब कुछ फिर सामने आ जाएगा।
ਹਾਂਜੀ, ਇਹ ਸੀ ਸ਼ਹਿਜ਼ਾਦ ਭੱਟੀ, ਜੋ ਕਿ ਪਾਕਿਸਤਾਨ ਦਾ DON ਕਹਾਉਂਦਾ ਜੋ, ਤੇ ਪਰ ਜਿਹੜਾ ਕਿ ਹੁਣ ਪੰਜਾਬ ਦੇ ਵਿੱਚ ਲੋਰੈਂਸ ਬਿਸ਼ਨੋਈ ਆ, ਜਿਵੇਂ ਹੁਣ ਇਹ ਉਹਨਾਂ ਦੀਆਂ ਪੋਲਾਂ ਖੋਲ੍ਹਣ ਨੂੰ ਤਿਆਰ ਹੋ ਰਹੇ ਆ। ਤੇ ਕਹਿਣ ਦਾ ਮਤਲਬ ਵੀ ਜਿਹੜੇ ਇਹਨਾਂ ਨੇ ਜਿਵੇਂ ਬਾਬਾ ਸਿੱਦੀਕੀ ਦੀ ਸੁਪਾਰੀ ਲਈ ਸੀ ਵੀ ਕਿਹਨੇ ਦਿੱਤੀ ਸੀ, ਕਿਹਨੇ ਮਰਵਾਇਆ ਗਿਆ, ਕਿਹਨੇ ਸਿੱਧੂ ਮੂਸੇਵਾਲੇ ਨੂੰ ਮਰਵਾਇਆ ਗਿਆ, ਇਹ ਸਾਰੀਆਂ ਆਡੀਓ ਤੇ ਵੀਡੀਓ ਕਹਿੰਦਾ ਮੈਂ ਸਾਹਮਣੇ ਰੱਖ ਦੂੰ, ਜੇ ਅਗਰ ਪਾਕਿਸਤਾਨ ਨੂੰ ਦੁਬਾਰਾ ਚੇਤਾਵਨੀ ਦਿੱਤੀ, ਜਾਂ ਤੂੰ ਜਿਵੇਂ ਇਹ ਆਪਣੇ ਆਪ ਨੂੰ ਗੈਂਗਸਟਰ ਕਹਾਉਂਦਾ ਵੀ ਕਿਸੇ ਵੀ ਕੰਟਰੀ 'ਚ ਚਿੜੀ ਤੱਕ ਨਹੀਂ ਮਰਵਾ ਸਕਦਾ, ਪਾਕਿਸਤਾਨ ਤਾਂ ਦੂਰ ਦੀ ਗੱਲ ਆ। ਇਹ ਹੁਣ ਦੋਨੇ ਗੈਂਗਸਟਰਾਂ ਦੀ ਆਪਸ ਵਿੱਚ ਜੋ ਗੱਲਬਾਤ ਆ, ਪਰ ਜੋ ਹੁਣ ਜੋ ਆਪਣੇ ਦੇਸ਼ ਦੀ ਹਮਦਰਦੀ ਵਾਸਤੇ ਜੋ ਲੋਰਸ ਬਸਨੋਈ ਨੇ ਇੱਕ ਇਹਨਾਂ ਨੂੰ ਆਪਣੇ ਬੰਨੀਓਂ ਚੇਤਾਵਨੀ ਦਿੱਤੀ ਸੀ, ਹੁਣ ਦੋਨੇ ਇਹ ਗੈਂਗਸਟਰ ਆਪਸ ਵਿੱਚ ਭਿੜ ਗਏ। ਦੇਖਣਾ ਹੁਣ ਇਹ ਬਣਦਾ ਵੀ ਇਦੋਂ ਅੱਗੇ ਦਾ ਹੁਣ ਦੌਰ ਕੀ ਚੱਲੂਗਾ, ਕਿਉਂਕਿ ਜੋ ਇਹ ਵੀ ਗੈਂਗਸਟਰ ਆ ਤੇ ਉਹ ਵੀ ਗੈਂਗਸਟਰ ਆ। ਪੰਜਾਬ ਦੇ ਵਿੱਚ ਹਮਲੇ ਬਹੁਤ ਕਰਵਾਏ ਆ। ਜੋ ਸ਼ਹਿਜ਼ਾਦ ਭੱਟੀ ਹੈ, ਇੱਕ ਯੂਟਿਊਬਰ ਦੇ ਘਰ ਤੇ ਬੰਬ ਡਿੱਗਿਆ ਜਾਂਦਾ, ਪਰ ਕਿਸਮਤ ਚੰਗੀ ਉਹ ਬਚ ਜਾਂਦਾ। ਗੱਲ ਹੁਣ ਇੰਨੀ ਕੁ ਆ, ਅਗਰ ਜੇ ਪੰਜਾਬ ਦਾ ਮਾਹੌਲ ਖਰਾਬ ਹੁੰਦਾ, ਸਾਡੇ ਪੰਜਾਬ 'ਚ ਮੁੰਡੇ ਗੈਂਗਸਟਰ ਬਣਦੇ ਆ ਜਿਵੇਂ ਕਿ ਲੋਰਸ ਬਸਨੋਈ ਵਰਗੇ, ਜਾਂ ਕਿਤੇ ਅੱਤਿਆਚਾਰ ਹੁੰਦਾ, ਜਾਂ ਕਿਸੇ ਦੀਆਂ ਕੋਈ ਬੇਵਜ੍ਹਾ ਜਾਨਾਂ ਲੈਂਦੇ ਆ, ਜਾਂ ਇੱਕ ਦੂਜੇ ਦਾ ਕੋਈ ਵੀ ਦੁਸ਼ਮਣੀਆਂ ਕੱਢਦੇ ਆ, ਉਹਦੇ ਵਿੱਚ ਸਕੂਨ ਸਾਰਾ ਪਾਕਿਸਤਾਨ ਨੂੰ ਮਿਲਦਾ। ਸਕੂਨ ਕਿਉਂ? ਕਿਉਂਕਿ ਇਹ ਅੱਤਵਾਦੀ ਜਿਹੜੇ ਭੇਜਦੇ ਆ ਪੰਜਾਬ ਦੇ ਜਿਹੜੇ ਬੇਕਸੂਰ ਲੋਕ ਆ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਉਹਨਾਂ ਨੂੰ ਮਰਵਾ ਦਿੱਤਾ ਜਾਂਦਾ। ਤਾਂ ਇਹ ਕਿੱਥੋਂ ਦੀ ਇਹ ਭੱਦਰਕਾਰੀ ਹੈ? ਕਿੱਥੋਂ ਦਾ ਇਹ ਪਾਕਿਸਤਾਨੀ ਦੇਸ਼ ਆਪਣੇ ਆਪ ਨੂੰ ਉਹ ਕਹਾਉਂਦਾ ਗਾ ਵੀ ਅਸੀਂ ਇੱਕ, ਕਹਿਣ ਦਾ ਮਤਲਬ ਵੀ ਆਪਣੇ ਆਪ ਨੂੰ ਇੱਕ ਵਧੀਆ ਕਹਾਉਂਦੇ ਆ, ਕਹਿਣ ਦਾ ਮਤਲਬ ਆਪਦੇ ਹਿਸਾਬ ਦੇ ਨਾਲ ਇਹ ਆਏ ਕਹਿੰਦੇ ਅਸੀਂ ਵੀ ਯੋਧੇ ਆ ਇੱਕ ਤਰ੍ਹਾਂ ਦੀ। ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਕੋਈ ਕਿਸੇ ਲੋਕਾਂ ਦਾ ਕਸੂਰ ਹੀ ਹੈ ਨਹੀਂ, ਉਹਨੂੰ ਬੇਵਜ੍ਹਾ ਜਾ ਕੇ ਮਾਰ ਦਿੱਤਾ ਜਾਂਦਾ। ਕਿੱਥੋਂ ਦੀ ਇਹ ਤੁਹਾਡੀ ਭੱਦਰਕਾਰੀ ਆ? ਤਾਂ ਇਹ ਪੰਜਾਬ ਦੇ ਵਿੱਚ ਇਹੋ ਜਿਹੇ ਕੰਮ ਕਰਵਾ ਕੇ ਰਾਜੀ ਆ ਵੀ ਜਿਵੇਂ ਲੋਰਸ ਬਸਨੋਈ ਵਰਗੇ ਗੈਂਗਸਟਰ ਉੱਠਣ ਤਾਂ ਇੱਕ ਦੂਜੇ ਦੀਆਂ ਜਾਨਾਂ ਲੈਣ, ਤਾਂ ਦੇਸ਼ ਸਾਡਾ ਪੰਜਾਬ ਆ ਜਿਹੜਾ, ਇਹਦਾ ਮਾਹੌਲ ਤਾਂ ਖਰਾਬ ਹੋਣਾ ਹੀ ਹੋਣਾ, ਵੀ ਆਪਣੇ ਆਪ ਦੀਆਂ ਜੋ ਸਾਨੂੰ ਮਾਰਨਾ ਨਾ ਪਵੇ ਖੁਦ ਆਪ ਹੀ। ਪੰਜਾਬ ਦੇ ਵਿੱਚ ਤੇ ਸਾਡੇ ਭਾਰਤ ਦੇ ਵਿੱਚ ਇਹ ਐਸਾ ਕੁਝ ਹੀ ਹੋਣਾ ਚਾਹੀਦਾ ਵੀ ਪੰਜਾਬ ਦੇ ਜਿਵੇਂ ਨੌਜਵਾਨ ਆ ਨਸ਼ਿਆਂ ਦੇ ਵਿੱਚ ਆ, ਕੁਝ ਗੈਂਗਸਟਰ ਬਣ ਜਾਣਗੇ, ਵੀ ਆਪੇ ਹੀ ਖਤਮ ਹੋ ਜੂ ਪੰਜਾਬ ਤੇ ਸਾਡਾ ਜਿਹੜਾ ਭਾਰਤ ਆ, ਇੰਡੀਆ ਦੇ ਵਿੱਚ ਅਸੀਂ ਜੋ ਮਾਹੌਲ ਖਰਾਬ ਕਰੀਏ। ਚਲੋ ਜੀ, ਇਹ ਪਾਕਿਸਤਾਨ ਦੀ ਸੋਚ ਆ। ਹੁਣ ਦੋਨੇ ਤਰ੍ਹਾਂ ਆਪਸ ਵਿੱਚ ਭਿੜ ਗਈਆਂ, ਦੇਖਣਾ ਹੁਣ ਇਹ ਬਣਦਾ ਵੀ ਅੱਗੇ ਦਾ ਮਾਹੌਲ ਕੀ ਰਹੂਗਾ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।